ਨਾ ਕੋਈ ਹੈ ਹਜੇ ਇਨਸਾਫ ਦੇਣ ਵਾਲੇ ਬੰਦੇ, ਚੰਗੇ ਜੱਜ ਵੀ ਬੈਠੇ ਨੇ, ਸੁਪਰੀਮ ਕੋਰਟ ਵੀ ਇੱਕ ਬੈਠੀ ਹੈ ਜਿੱਥੇ ਲੋਕਾਂ ਨੂੰ ਫੇਥ ਹੈ। ਵਕੀਲ ਭਾਈਚਾਰੇ 'ਚ ਕਿਸ ਤਰ੍ਹਾਂ ਦੀ ਚਰਚਾ ਸੀ ਇਸ ਕੇਸ ਨੂੰ ਲੈ ਕੇ ਕਿ ਵਧੀਆ ਹੋਇਆ, ਚੰਗਾ ਹੋਇਆ? ਕਿਉਂਕਿ ਆਪਾਂ ਗੁਰਦੇਵ ਸਿੰਘ ਕੌਂਕੇ ਦਾ ਕੇਸ ਵੀ ਇਸ ਨਾਲ ਜੋੜ ਕੇ ਦੇਖ ਸਕਦੇ ਹਾਂ ਕਿ ਕੁਝ ਲੋਕ ਤਾਂ ਉਮੀਦ ਹੁਣ ਮਿਟਾ ਚੁੱਕੇ ਨੇ ਕਿ ਹੁਣ ਓਨੇ ਗਵਾਹ ਨਹੀਂ ਰਹੇ, ਮੁਲਜ਼ਮ ਵੀ ਖਤਮ ਹੋ ਗਏ, ਕਿ ਸੱਚ ਜ਼ਾਹਰ ਕਰ ਦਿਓ, ਤੱਥ ਦੱਸ ਦਿਓ ਕਿ ਹੋ ਸਕਦਾ ਇਸ ਕੇਸ 'ਚ ਇਨਸਾਫ ਨਾ ਮਿਲੇ। ਇੱਕ ਨਵੀਂ ਉਮੀਦ ਜਾਗੀ ਆ ਪੰਜਾਬ ਦੇ ਪੰਥਕ ਭਾਈਚਾਰੇ ਨੂੰ, ਸਿੱਖਾਂ ਨੂੰ, ਕਿ ਕੌਂਕੇ ਕੇਸ ਦੇ ਵਿੱਚ ਇਨਸਾਫ ਮਿਲ ਸਕਦਾ।
ਦੇਖੋ, ਵਕੀਲ ਭਾਈਚਾਰੇ ਨੂੰ ਇਹ ਬਹੁਤ ਮਤਲਬ ਕੀ ਕਹਿੰਦੇ ਆ ਵੀ ਇੱਕ ਛੋਟੀ ਜਿਹੀ ਆਸ ਦੀ ਕਿਰਨ ਨਜ਼ਰ ਆਈ ਆ, ਕਿਉਂਕਿ ਇਸ ਤੋਂ ਪਹਿਲਾਂ ਜੇ ਆਪਾਂ ਗੁਰਦੇਵ ਸਿੰਘ ਕੌਂਕੇ ਤੋਂ ਪਹਿਲਾਂ ਆਪਾਂ ਦਿੱਲੀ ਦੇ ਕੇਸ ਦੀ ਵੀ ਜ਼ਿਕਰ ਕਰ ਲਈਏ ਨਾ, ਦਿੱਲੀ ਦੇ ਵਿੱਚ ਜਿਹੜੀ ਸਿੱਖਾਂ ਦੇ ਵਿੱਚ ਉਹਦੀ ਨਸਲਕੁਸ਼ੀ ਹੋਈ ਚੁਰਾਸੀ ਦੇ ਵਿੱਚ, ਉੱਥੇ ਹਜ਼ਾਰਾਂ ਬਿਲਕਿਸ ਬਾਨੋ ਵਰਗੀਆਂ ਬੀਬੀਆਂ ਦੇ ਰੇਪ ਵੀ ਹੋਇਆ, ਕਤਲ ਵੀ ਹੋਇਆ। ਉੱਥੇ ਹਾਈ ਕੋਰਟ ਵੀ ਸੀਗੀ, ਸੁਪਰੀਮ ਕੋਰਟ ਵੀ ਸੀਗੀ, ਸਾਰਾ ਤਾਣਾ ਬਾਣਾ ਸੀਗਾ ਪੁਲਿਸ ਦੀ ਸ਼ਹਿ ਦੇ ਨਾਲ। ਤੁਸੀਂ ਦੇਖੋ ਇਹਨਾਂ ਦੋਨਾਂ ਸਿਸਟਮ ਦੇ ਵਿੱਚ, ਇੱਥੇ ਵੀ ਪੁਲਿਸ ਦੀ ਸ਼ਹਿ ਦੇ ਨਾਲ ਲੀਡਰਾਂ ਨੇ ਕੋਲ ਖੜ ਕੇ। ਪਹਿਲਾਂ ਜਿਹੜੀ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸੁਪਰੀਮ ਕੋਰਟ ਦੇ ਜਿਹੜਾ ਹੁਣ ਦਾ ਜਿਹੜਾ ਫੈਸਲਾ, ਜੇ ਆਪਾਂ ਗੱਲ ਕਰ ਲਈਏ ਨਾ, ਸੁਪਰੀਮ ਕੋਰਟ ਦੇ ਡਬਲ ਬੈਂਚ ਦਾ ਫੈਸਲਾ ਹੈ, ਤੇ ਇਹਦੇ 'ਚ ਕਈ ਜਿਹੜੇ ਅਦਾਰੇ ਵੀ ਮਨੁੱਖੀ ਅਧਿਕਾਰ ਸੰਗਠਨਾਂ ਦੇ ਵੀ ਮੈਂਬਰ ਸੀਗੇ ਤੇ ਜਿਹੜੇ ਵੀ ਟਰਾਈ ਕਰ ਰਹੇ ਸੀਗੇ, ਤੇ ਇੱਕ ਟੀਐਮਸੀ ਦੀ ਬੀਬੀ ਵੀ ਆ ਉਹ ਮੋਹੂ ਮੋਤਰਾ, ਉਹਦਾ ਵੀ ਕਾਫੀ ਯੋਗਦਾਨ ਰਿਹਾ ਇਸ ਕੇਸ ਦੇ ਵਿੱਚ। ਤੇ ਇਹਨਾਂ ਨੇ ਜਿਹੜਾ ਸੁਪਰੀਮ ਕੋਰਟ ਦਾ ਹੁਣ ਫੈਸਲਾ ਆਇਆ, ਇੱਕ ਤਾਂ ਜਿਹੜਾ ਪਹਿਲਾ ਪਹਿਲਾ ਜਿਹੜਾ ਫੈਸਲਾ ਹੋਇਆ ਉਹਨਾਂ ਨੇ ਉਹ ਰੱਦ ਕਰਿਆ ਉਹਦਾ, ਉਹਦੇ 'ਚ ਉਹਨਾਂ ਨੇ ਦੱਸਿਆ ਵੀ ਇੱਕ ਫਰੈਡੂਲੈਂਟ ਵੇ ਦੇ ਨਾਲ ਵੀ ਅਦਾਲਤ ਦੇ ਨਾਲ ਧੋਖਾ ਘੜੀ ਕਰਕੇ ਇਸ ਫੈਸਲੇ ਨੂੰ ਕਰਵਾਇਆ ਗਿਆ, ਕਿਉਂਕਿ ਜਦੋਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਈ ਸੀ, ਉਹਨਾਂ ਨੇ ਮਹਾਰਾਸ਼ਟਰ ਦੇ ਕੋਲ ਜਿਹੜੀ ਅਪੀਲ ਪਾਈ ਸੀ ਸਰਕਾਰ ਕੋਲ, ਉਹਦਾ ਵੇਰਵਾ ਨਹੀਂ ਦਿੱਤਾ ਸੀਗਾ, ਜਿਸ ਕਰਕੇ ਉਹਨਾਂ ਨੇ ਇਹਨੂੰ ਅਦਾਲਤ ਦੇ ਨਾਲ ਧੋਖਾ ਘੜੀ ਵੀ ਕਰਾਰ ਦਿੱਤਾ। ਤੇ ਉਹ ਉਹਨਾਂ ਨੇ ਗੱਲ ਕਹੀ ਆ ਵੀ ਇਹ ਜਿਹੜਾ ਕੇਸ ਆ, ਗੁਜਰਾਤ ਸਰਕਾਰ ਨੂੰ ਕੋਈ ਨੈਤਿਕ ਹੱਕ ਹੈ ਹੀ ਨਹੀਂ ਸੀਗਾ, ਕਾਨੂੰਨੀ ਤੌਰ ਤੇ ਗਲਤ ਸੀਗਾ, ਕਿਉਂਕਿ ਇਸ ਕੇਸ ਦੇ ਵਿੱਚ ਇਦਾਂ ਹੁੰਦਾ ਹੈ ਵੀ ਜਿੱਥੇ ਜਿਸ
ਰਾਬਤਾ ਪੰਜਾਬ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਅੱਜ ਸੁਪਰੀਮ ਕੋਰਟ ਦਾ ਇੱਕ ਅਹਿਮ ਫੈਸਲਾ ਆਇਆ ਜਿਸ ਵਿੱਚ ਬਿਲਕਿਸ ਬਾਨੋ ਕੇਸ ਦੇ ਮੁਲਜ਼ਮਾਂ ਨੂੰ ਫਿਰ ਤੋਂ ਜੇਲ੍ਹ ਜਾਣਾ ਪਏਗਾ। ਅਗਸਤ ਬਾਈ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਗੁਜਰਾਤ ਸਰਕਾਰ ਨੇ ਘੱਟ ਸਜ਼ਾਵਾਂ ਕਰਕੇ ਘਰਾਂ ਵਿੱਚ ਭੇਜ ਦਿੱਤਾ ਸੀ। ਬੀਜੇਪੀ ਦੇ ਸਥਾਨਕ ਆਗੂਆਂ ਨੇ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਸੀ, ਗਲਾਂ 'ਚ ਹਾਰ ਪਾਏ ਗਏ ਸਨ। ਸੋ ਉਸ ਮੌਕੇ ਇੱਕ ਵੱਖਰੀ ਚਰਚਾ ਚੱਲੀ ਸੀ ਜੋ ਕਾਨੂੰਨ 'ਚ ਵਿਸ਼ਵਾਸ ਰੱਖਦੇ ਸਨ ਕਿ ਕਾਨੂੰਨ ਨੂੰ ਅੰਗੂਠਾ ਵਿਖਾ ਦਿੱਤਾ ਗਿਆ। ਮੇਰੇ ਨਾਲ ਨੇ ਉਪਜੀਤ ਸਿੰਘ ਬਰਾੜ ਜੋ ਐਡਵੋਕੇਟ ਨੇ ਤੇ ਇਸ ਮਾਮਲੇ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹਾਂ, ਗੱਲ ਕਰਦੇ ਹਾਂ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਤੁਹਾਨੂੰ ਤੇ ਰਾਬਤਾ ਪੰਜਾਬ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ? ਇਹ ਜਿਹੜਾ ਫੈਸਲਾ ਆਇਆ ਇੱਕ ਬੜੀ ਵੱਡੀ ਰਾਹਤ ਆ ਜਿਹੜੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਕਿਉਂਕਿ ਜਦੋਂ ਇਹੋ ਜਿਹਾ ਫੈਸਲਾ ਆਉਂਦਾ ਹੈ, ਹੋਰ ਜਿਹੜੇ ਬੰਦਿਆਂ ਨਾਲ ਅਨਿਆਂ ਹੋਇਆ ਹੋਇਆ ਹੁੰਦਾ ਉਹਨਾਂ ਦੇ ਇੱਛਾਵਾਂ ਜਾਗ ਪੈਂਦੀਆਂ ਨੇ ਕਿ ਸਾਨੂੰ ਕਦੇ ਇਨਸਾਫ ਮਿਲੇਗਾ। ਕੀ ਕਹਿਣਾ ਚਾਹੋਗੇ?
ਖੋਖਰ ਸਾਹਿਬ, ਬਹੁਤ ਦੇਰ ਬਾਅਦ ਇਹ ਇੱਕ ਅਜਿਹਾ ਫੈਸਲਾ ਹੈ ਜਿਹਦੇ ਨਾਲ ਘੱਟ ਗਿਣਤੀਆਂ ਨੂੰ ਰਾਹਤ ਮਹਿਸੂਸ ਹੋਈ ਆ। ਇਹ ਵਾਕਈ ਇੱਕ ਇਤਿਹਾਸਕ ਫੈਸਲਾ ਹੈ, ਕਿਉਂਕਿ ਇਹ ਫੈਸਲਾ ਉਸ ਬੀਬੀ ਨਾਲ ਸੰਬੰਧ ਦੇ ਵਿੱਚ ਆ ਜਿਹਨੇ ਆਪਣੇ ਪਰਿਵਾਰ ਦੇ ਕਾਫੀ ਜੀਅ ਖੋਏ ਤੇ ਖੁਦ ਜਿਹੜਾ ਸਰਕਾਰ ਦੇ ਬਲਬੂਤੇ ਤੇ ਜਿਸਮਾਨੀ ਅੱਤਿਆਚਾਰ, ਬਲਾਤ ਵਰਗੇ ਵਰਗੇ ਘਿਨਾਉਣੇ ਜੁਰਮਾਂ ਦਾ ਵੀ ਉਹਨੂੰ ਸਾਹਮਣਾ ਕਰਨਾ ਪਿਆ, ਤੇ ਉਸ ਦੇ ਹੱਕ ਦੇ ਵਿੱਚ ਇਹ ਫੈਸਲਾ ਆਉਣਾ ਤੇ ਦੋਸ਼ੀਆਂ ਨੂੰ, ਜਿਨ੍ਹਾਂ ਨੂੰ ਪਿੱਛੇ ਜੇ ਗੁਜਰਾਤ ਸਰਕਾਰ ਨੇ ਉਹ ਵੀ ਪੰਦਰਾਂ ਅਗਸਤ ਵਾਲੇ ਦਿਨ, ਆਜ਼ਾਦੀ ਦਿਵਸ ਵਾਲੇ ਦਿਨ ਰਿਹਾ ਕਰਤਾ ਸੀਗਾ ਤੇ ਰਿਹਾ ਕਰਾਉਣ ਤੋਂ ਬਾਅਦ ਹਾਰ ਪਾਏ ਗਏ ਸੀਗੇ, ਖੁਸ਼ੀ 'ਚ ਭੰਗੜਾ ਪਾਏ ਗਏ ਪਾਏ ਸੀਗੇ ਤੇ ਉਹਨਾਂ ਨੂੰ ਸੰਸਕਾਰੀ ਬ੍ਰਾਹਮਣ ਦਾ ਖਿਤਾਬ ਦਿੱਤਾ ਗਿਆ ਸੀਗਾ। ਇਹ ਵਾਕਈ ਸੁਪਰੀਮ ਕੋਰਟ ਦਾ ਜਿਹੜਾ ਅੱਜ ਦਾ ਫੈਸਲਾ ਹੈ ਇਤਿਹਾਸਕ ਆ, ਸ਼ਲਾਘਾਯੋਗ ਆ ਤੇ ਕਿਤੇ ਨਾ ਕਿਤੇ ਦਿਲਾਂ ਨੂੰ ਸਕੂਨ ਦੇਣ ਵਾਲਾ ਹੈ ਤੇ ਬਹੁਤ ਹੀ ਜਿਹੜਾ ਐਜ ਏ ਐਡਵੋਕੇਟ ਵੀ ਸਾਰਾ ਜਿਹੜਾ ਭਾਈਚਾਰਾ ਖੁਸ਼ ਆ ਵੀ ਕਿਤੇ ਨਾ ਕਿਤੇ ਦਾ ਸੁਪਰੀਮ ਕੋਰਟ ਨੇ ਘੱਟ ਗਿਣਤੀਆਂ ਨੂੰ ਕਿਸੇ ਪਾਸੇ ਇਨਸਾਫ ਦਿੱਤਾ ਹੈ, ਭਾਵੇਂ ਬਿਲਕਿਸ ਬਾਨੋ ਦੇ ਗੁਜਰਾਤ ਦੇ ਕੇਸ ਦੇ ਸੰਬੰਧ ਦੇ ਵਿੱਚ ਦਿੱਤਾ।
ਠੀਕ ਹੈ ਬਰਾੜ ਸਾਹਿਬ, ਜਿਸ ਤਰ੍ਹਾਂ ਉਹ ਅਗਸਤ ਪੰਦਰਾਂ ਅਗਸਤ ਬਾਈ ਤੋਂ ਬਾਅਦ ਰਿਹਾ ਹੋ ਗਏ ਸੀ, ਤਕਰੀਬਨ ਡੇਢ ਸਾਲ ਹੋ ਗਿਆ, ਇਹ ਫਿਰ ਡੇਢ ਸਾਲ ਜੋ ਬਾਹਰ ਰਹੇ, ਇਹ ਟਾਈਮ ਫਿਰ ਸਜ਼ਾ 'ਚ ਗਿਣਿਆ ਜਾਏਗਾ, ਇਹਨਾਂ ਨੂੰ ਡੇਢ ਸਾਲ ਹੋਰ ਕੱਟਣਾ ਪਊਗਾ, ਕਿੱਦਾਂ ਹੁੰਦਾ ਕਾਨੂੰਨੀ ਨਜ਼ਰੀਏ?
ਦੇਖੋ ਖੋਖਰ ਸਾਹਿਬ, ਜਿਹੜਾ ਬਿਲਕਿਸ ਬਾਨੋ ਦਾ ਕੇਸ ਆ ਨਾ, ਜਿਹਨੇ ਬੜੀ ਲੰਮੀ ਲੜਾਈ ਲੜੀ ਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਕੇਸ ਦੇ ਸੰਦਰਭ 'ਚ ਚਾਨਣਾ ਪਾਉਣਾ ਚਾਹੂੰਗਾ, ਕਿਉਂਕਿ ਇਹ ਇੱਕ ਸਿਸਟਮ ਦੇ ਖਿਲਾਫ ਲੜਾਈ ਸੀਗੀ। ਸਿਸਟਮ ਵੀ ਉਹ ਜਿਹਦੀ ਸਰਕਾਰ ਵੀ, ਪੁਲਿਸ ਵੀ, ਜਿਨ੍ਹਾਂ ਨੇ ਆਪ ਕੋਲ ਖੜ ਕੇ ਦਰਿੰਦਗੀ ਦੇ ਨਾਲ ਉੱਥੇ ਜਿਹੜੇ ਮੁਸਲਮਾਨ ਔਰਤਾਂ ਦੀ ਤੇ ਉਹਨਾਂ ਦੇ ਬੱਚਿਆਂ ਦਾ ਘਾਣ ਕੀਤਾ, ਜਿਹੜੀਆਂ ਪ੍ਰੈਗਨੈਂਟ ਜਿਹੜੀਆਂ ਲੇਡੀ ਸੀਗੀਆਂ ਉਹਨਾਂ ਦੇ ਖੰਜਰ ਮਾਰ-ਮਾਰ ਕੇ ਉਹਨਾਂ ਦੇ ਸਾਹਮਣੇ ਤੜਫਦੇ ਹੋਏ ਬੱਚੇ ਤੇ ਉਹਨਾਂ ਨੂੰ ਜਿਉਂਦਾ ਹੀ ਉਹਨਾਂ ਨੂੰ ਫਿਨਿਸ਼ ਕਰ ਦਿੱਤਾ ਗਿਆ। ਤੋ ਇੱਕ ਐਸਾ ਉਹਦਾ ਐਸੀ ਦਲੇਰੀ ਉਸ ਬਿਲਕਿਸ ਬਾਨੋ ਦੇ ਰੂਪ ਦੇ ਵਿੱਚ ਇਤਿਹਾਸ ਦੇ ਵਿੱਚ ਇਹ ਲਿਖੀ ਜਾਊਗੀ ਕਿ ਉਸ ਲੇਡੀ ਨੇ, ਜਿਹਦੇ ਕੋਲ ਕਿ ਪੂਰੇ ਸਾਧਨ ਨਹੀਂ ਸੀਗੇ, ਕੋਈ ਕਾਰਪੋਰੇਟ ਘਰਾਣੇ ਨਹੀਂ, ਇੱਕ ਆਮ ਲੇਡੀ ਸੀਗੀ, ਤੇ ਕਿਵੇਂ ਉਹਨੇ ਲੁੱਕ ਛਿਪ ਕੇ ਰਾਤਾਂ ਕੱਟੀਆਂ ਉਹਨਾਂ ਕਾਤਲਾਂ ਤੋਂ ਬਚਣ ਦੇ ਲਈ, ਤੇ ਕਿਸ ਤਰ੍ਹਾਂ ਉਹਨੇ ਅਦਾਲਤ ਦੇ ਵਿੱਚ ਗੁਹਾਰ ਲਵਾ ਕੇ ਉਸ ਗੁਜਰਾਤ ਸਰਕਾਰ ਜਿਹੜੀ ਕਿ ਜਿਹਨੇ ਕੋਲ ਖੜ ਕੇ ਕੰਮ ਕਰਵਾਇਆ ਸੀਗਾ ਤੇ ਉਹਦੇ ਖਿਲਾਫ ਹਾਈ ਕੋਰਟ ਜਾ ਕੇ ਉਸ ਕੇਸ ਨੂੰ ਮਹਾਰਾਸ਼ਟਰ ਦੀ ਹਾਈ ਕੋਰਟ ਦੇ ਵਿੱਚ ਤਬਦੀਲ ਕਰਾਇਆ, ਮਹਾਰਾਸ਼ਟਰ ਦੇ ਵਿੱਚ ਤਬਦੀਲ ਹੋਇਆ। ਤੇ ਇਸ ਕੇਸ ਦੇ ਵਿੱਚ ਤੁਸੀਂ ਇਹ ਵੀ ਦੇਖੋ, ਇਸ ਕੇਸ ਦੇ ਵਿੱਚ ਫਿਰ ਸੀਬੀਆਈ ਦੀ ਜਾਂਚ ਮਾਰ ਕਰਾਈ ਗਈ ਤੇ ਸੀਬੀਆਈ ਨੇ ਬੜੇ ਤੱਥ ਇਕੱਠੇ ਕੀਤੇ ਤੇ ਪਹਿਲਾਂ ਉਹਦੇ ਉਹਨਾਂ ਦੋਸ਼ੀਆਂ ਨੂੰ ਜਿਹੜੇ ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਵੀ ਮਹਾਰਾਸ਼ਟਰ ਦੀ ਅਦਾਲਤ ਨੇ ਹੀ ਸੁਣਾਈ ਸੀਗੀ, ਤੇ ਜਿਹੜੀ ਕਿ ਉਹ ਉਸ ਤੋਂ ਬਾਅਦ ਲੰਮਾ ਸਮਾਂ ਪਹਿਲਾਂ ਉੱਥੋਂ ਦੀ ਜੇਲ੍ਹ 'ਚ ਰਹੇ ਮਹਾਰਾਸ਼ਟਰ ਦੇ ਵਿੱਚ, ਫਿਰ ਉਹਨਾਂ ਨੇ ਜੇਲ੍ਹ ਬਦਲਣ ਦੀ ਗੁਹਾਰ ਲਾਈ, ਫਿਰ ਅਖੀਰ ਦੇ ਵਿੱਚ ਆ ਕੇ ਗਿਆਰਾਂ ਸਾਲ ਬਾਅਦ ਆਪਣੇ ਰਾਜਸੀ ਅਕਾਵਾਂ ਵਜੋਂ ਉਹਨਾਂ ਦੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਪੀਲ ਪਾਈ, ਤੇ ਉਸ ਤੋਂ ਪਹਿਲਾਂ ਮਹਾਰਾਸ਼ਟਰ ਦੇ ਕੋਲ ਸਰਕਾਰ ਕੋਲ ਵੀ ਉਹਨਾਂ ਨੇ ਅਪੀਲ ਪਾਈ ਸੀਗੀ ਸਜ਼ਾ ਦੇ ਮਾਫ ਕਰਾਉਣ ਦੇ ਲਈ, ਜਿਹੜੀ ਕਿ ਰਿਜੈਕਟ ਹੋ ਗਈ ਸੀਗੀ। ਉਹਨਾਂ ਨੇ ਇਸ ਤੱਥ ਨੂੰ ਅਣਗੌਲਿਆ, ਅਦਾਲਤ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਦੁਬਾਰਾ ਅਪੀਲ ਪਾਈ ਸੀਗੀ ਇੱਥੇ ਸੁਪਰੀਮ ਕੋਰਟ ਦੇ ਜੱਜ ਕੋਲ, ਤੇ ਉਹਨਾਂ ਨੇ ਜੱਜ ਸਾਹਿਬ ਨੇ ਇਹ ਗੁਜਰਾਤ ਸਰਕਾਰ ਨੂੰ ਇਹ ਤੇ ਗੌਰ ਕਰਨ ਦਾ ਹੁਕਮ ਦਿੱਤਾ ਸੀਗਾ, ਜਿਹਦੇ ਬਾਅਦ ਗੁਜਰਾਤ ਸਰਕਾਰ ਨੇ ਇਹਨਾਂ ਦੀ ਰਿਹਾਈ ਜਿਹੜੀ ਸੰਭਵ ਬਣਾਈ। ਤੇ ਜਿਹੜੀ ਅਗਲੀ ਗੱਲ ਹੈ ਜਿਹੜੀ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸੁਪਰੀਮ ਕੋਰਟ ਦੇ ਜਿਹੜਾ ਹੁਣ ਦਾ ਜਿਹੜਾ ਫੈਸਲਾ, ਜੇ ਆਪਾਂ ਗੱਲ ਕਰ ਲਈਏ ਨਾ, ਸੁਪਰੀਮ ਕੋਰਟ ਦੇ ਡਬਲ ਬੈਂਚ ਦਾ ਫੈਸਲਾ, ਤੇ ਇਹਦੇ 'ਚ ਕਈ ਜਿਹੜੇ ਅਦਾਰੇ ਵੀ ਮਨੁੱਖੀ ਅਧਿਕਾਰ ਸੰਗਠਨਾਂ ਦੇ ਵੀ ਮੈਂਬਰ ਸੀਗੇ, ਤੇ ਜਿਹੜੇ ਵੀ ਟਰਾਈ ਕਰ ਰਹੇ ਸੀਗੇ, ਤੇ ਇੱਕ ਟੀ ਐਮ ਸੀ ਦੀ ਬੀਬੀ ਵੀ ਆ ਉਹ ਮੋਹੂ ਮੋਤਰਾ, ਉਹਦਾ ਵੀ ਕਾਫੀ ਯੋਗਦਾਨ ਰਿਹਾ ਇਸ ਕੇਸ ਦੇ ਵਿੱਚ। ਤੇ ਇਹਨਾਂ ਨੇ ਜਿਹੜਾ ਸੁਪਰੀਮ ਕੋਰਟ ਦਾ ਹੁਣ ਫੈਸਲਾ ਆਇਆ, ਇੱਕ ਤਾਂ ਜਿਹੜਾ ਪਹਿਲਾ ਪਹਿਲਾ ਜਿਹੜਾ ਫੈਸਲਾ ਹੋਇਆ ਉਹਨਾਂ ਨੇ ਉਹ ਰੱਦ ਕਰਿਆ ਉਹਦਾ, ਉਹਦੇ 'ਚ ਉਹਨਾਂ ਨੇ ਦੱਸਿਆ ਵੀ ਇੱਕ ਫਰੈਡੂਲੈਂਟ ਵੇ ਦੇ ਨਾਲ ਵੀ ਅਦਾਲਤ ਦੇ ਨਾਲ ਧੋਖਾ ਘੜੀ ਕਰਕੇ ਇਸ ਫੈਸਲੇ ਨੂੰ ਕਰਵਾਇਆ ਗਿਆ, ਕਿਉਂਕਿ ਜਦੋਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਈ ਸੀ, ਉਹਨਾਂ ਨੇ ਮਹਾਰਾਸ਼ਟਰ ਦੇ ਕੋਲ ਜਿਹੜੀ ਅਪੀਲ ਪਾਈ ਸੀ ਸਰਕਾਰ ਕੋਲ, ਉਹਦਾ ਵੇਰਵਾ ਨਹੀਂ ਦਿੱਤਾ ਸੀਗਾ, ਜਿਸ ਕਰਕੇ ਉਹਨਾਂ ਨੇ ਇਹਨੂੰ ਅਦਾਲਤ ਦੇ ਨਾਲ ਧੋਖਾ ਘੜੀ ਵੀ ਕਰਾਰ ਦਿੱਤਾ। ਤੇ ਉਹ ਉਹਨਾਂ ਨੇ ਗੱਲ ਕਹੀ ਆ ਵੀ ਇਹ ਜਿਹੜਾ ਕੇਸ ਆ, ਗੁਜਰਾਤ ਸਰਕਾਰ ਨੂੰ ਕੋਈ ਨੈਤਿਕ ਹੱਕ ਹੈ ਹੀ ਨਹੀਂ ਸੀਗਾ, ਕਾਨੂੰਨੀ ਤੌਰ ਤੇ ਗਲਤ ਸੀਗਾ, ਕਿਉਂਕਿ ਇਸ ਕੇਸ ਦੇ ਵਿੱਚ ਇਦਾਂ ਹੁੰਦਾ ਹੈ ਵੀ ਜਿੱਥੇ ਜਿਸ ਥਾਂ ਤੇ ਇਹ ਕੇਸ ਚੱਲਿਆ ਉੱਥੋਂ ਦੀ ਸਰਕਾਰ ਨੂੰ ਇਹ ਇਹਦਾ ਜਿਹੜਾ ਰਾਈਟ ਸੀਗਾ ਵੀ ਉਹ ਇਹਦੇ ਬਾਰੇ ਯੋਗ ਫੈਸਲਾ ਦਿੰਦੀ, ਨਾ ਕਿ ਗੁਜਰਾਤ ਸਰਕਾਰ, ਕਿਉਂਕਿ ਇਹਦਾ ਫੈਸਲਾ ਜਿਹੜਾ ਮਹਾਰਾਸ਼ਟਰ ਦੇ ਵਿੱਚ ਹੋਇਆ, ਮਹਾਰਾਸ਼ਟਰ ਸਰਕਾਰ ਹੀ ਫੈਸਲਾ ਲੈ ਸਕਦੀ ਸੀਗੀ, ਤੇ ਮਹਾਰਾਸ਼ਟਰ ਸਰਕਾਰ ਨੇ ਪਹਿਲਾਂ ਇਹਨਾਂ ਦਾ ਇੱਕ ਕੇਸ ਰੱਦ ਕਰਤਾ ਸੀਗਾ, ਇਹ ਤੋਂ ਲੁਕੋਇਆ ਸੀਗਾ। ਪਰ ਉਸ ਦੇ ਬਾਵਜੂਦ ਵੀ ਰਾਜਸੀ ਅਕਾਵਾਂ ਨੂੰ ਖੁਸ਼ ਕਰਦੇ ਹੋਏ ਉਹਨਾਂ ਨੇ ਗੁਜਰਾਤ ਸਰਕਾਰ ਨੇ ਪੰਦਰਾਂ ਅਗਸਤ ਵਾਲੇ ਦਿਨ ਇਹਨਾਂ ਨੂੰ ਰਿਹਾ ਕਰਤਾ, ਤੇ ਬਹੁਤ ਮਾੜਾ ਹੋਇਆ ਜਿਹੜਾ ਕੀਤਾ ਸੀਗਾ, ਜਿਹਦੇ ਕਿ ਉਸ ਬੀਬੀ ਨੇ ਬੜੀ ਦਲੇਰੀ ਦੇ ਨਾਲ ਅਦਾਲਤ ਦੇ ਵਿੱਚ ਪੈਰਵੀ ਕੀਤੀ। ਉਹਦੇ ਸੱਤ ਜੀ
ਗੱਲ ਇਹ ਵੀ ਹੈ ਬਰਾੜ ਸਾਹਿਬ, ਇਹ ਜਿਹੜੇ ਮੁਲਜ਼ਮ ਸੀ ਜਦੋਂ ਬਾਹਰ ਆਏ ਸੀ ਪਰੋਲ ਵਗੈਰਾ ਤੇ, ਉਦੋਂ ਵੀ ਇਹਨਾਂ ਤੇ ਕੁਝ ਇਲਜ਼ਾਮ ਗੰਭੀਰ ਲੱਗੇ ਸੀ। ਮਤਲਬ ਇਹਨਾਂ ਦਾ ਕੋਈ ਆਚਰਨ, ਕੋਈ ਚਾਲ ਚਲਨ ਕੋਈ ਚੰਗਾ ਨਹੀਂ ਸੀਗਾ ਇਹਨਾਂ ਦਾ, ਬਲਕਿ ਹੋਰ ਮਾੜਾ ਸੀਗਾ। ਇਸ ਕਰਕੇ ਇਹਨਾਂ ਨੂੰ ਤਾਂ ਬਿਲਕੁਲ ਵੀ ਸਮੇਂ ਤੋਂ ਪਹਿਲਾਂ ਰਿਹਾਈ ਇਹਨਾਂ ਦੀ ਬਣਦੀ ਨਹੀਂ ਸੀ।
ਇਹਨਾਂ ਨੇ ਤਾਂ ਤੁਸੀਂ ਖੋਖਰ ਜੀ, ਇਹਨਾਂ ਨੇ ਖਾਲੀ ਬਿਲਕਿਸ ਬਾਨੋ ਦਾ ਰੇਪ ਹੀ ਨਹੀਂ ਕੀਤਾ। ਉਸ ਸਮੇਂ ਜਦੋਂ ਰੇਪ ਕੀਤਾ ਤਾਂ ਉਹਦੀ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਵੀ ਸੀਗੀ ਬੀਬੀ, ਇੱਕੀ ਸਾਲ ਦੀ ਇਹਦੀ ਉਮਰ ਸੀ।
ਇੱਕ ਤਿੰਨ ਸਾਲ ਦੀ ਬੱਚੀ ਨੂੰ ਪਟਕਾ ਪਟਕਾ ਕੇ ਮਾਰਿਆ ਸੀ।
ਤੇ ਹਾਂ, ਤੇ ਇਹਦਾ ਜਿਹੜੀ ਇੱਕ ਬੇਟੀ ਸੀਗੀ ਉਹਦਾ ਬੜੀ ਬੇਰਹਿਮੀ ਦੇ ਨਾਲ ਇਹਨਾਂ ਨੇ ਕਤਲ ਕੀਤਾ ਸੀਗਾ, ਜਿਹੜੀ ਬੜੀ ਛੋਟੀ ਸੀਗੀ, ਤੇ ਛੇ ਜੀ ਇਹਦੇ ਲਾਪਤਾ ਕਰਦੇ ਸੀਗੇ। ਤੁਸੀਂ ਅੰਦਾਜ਼ਾ ਲਾ ਲਓ ਵੀ ਇਸ ਪਰਿਵਾਰ ਦੇ ਤੇਰਾਂ ਜੀ ਗਏ ਵੇ ਆ। ਖਾਲੀ ਬਿਲਕਿਸ ਬਾਨੋ ਦਾ ਹੀ ਰੇਪ ਨਹੀਂ ਕਰਿਆ, ਉਹ ਉੱਥੇ ਪੰਜ ਜਿਹੜੀਆਂ ਹੋਰ ਬੀਬੀਆਂ ਸੀਗੀਆਂ, ਮੁਸਲਮਾਨ ਬੀਬੀਆਂ, ਉਹਨਾਂ ਦਾ ਵੀ ਰੇਪ ਕੀਤਾ ਸੀਗਾ। ਉਹਦਾ ਵੀ ਇੱਕ ਦਾ ਜਿਹੜਾ ਬੇਟਾ ਜਿਹਨੇ ਆਪਣੀ ਅੱਖਾਂ ਦੇ ਨਾਲ ਰੇਪ ਦੇਖਿਆ, ਉਹਦਾ ਉਸ ਸਮੇਂ ਬਹੁਤ ਛੋਟੀ ਉਮਰ ਦਾ ਸੀਗਾ, ਹੁਣ ਮੇਰੇ ਖਿਆਲ ਚੌਵੀ ਪੱਚੀ ਸਾਲ ਦਾ ਹੋ ਗਿਆ ਹੋਣਾ, ਸਦਾਮ ਉਹਦਾ ਨਾਂ ਆ। ਉਹਨੇ ਵੀ ਸਾਰੀ ਕਹਾਣੀ ਬਿਆਨ ਕੀਤੀ ਸੀਗੀ। ਇੱਕ ਇਹਦਾ ਦੇ ਪਰਿਵਾਰ ਦਾ ਇੱਕ ਰਿਸ਼ਤੇਦਾਰ ਸੀਗਾ ਜਿਹੜਾ ਅਖੀਰ ਤੱਕ ਡਟ ਕੇ ਪਰਵਾਹ ਨਾ ਕਰਦੇ ਹੋਏ ਲੁਕ ਛਿਪ ਕੇ ਜ਼ਿੰਦਗੀ ਬਤੀਤ ਕਰਦੇ ਰਹੇ ਦੋਨੋਂ ਟੱਬਰ, ਪਰ ਉਹਨਾਂ ਨੇ ਇਸ ਕੇਸ ਨੂੰ ਅੰਜਾਮ ਤੱਕ ਪਹੁੰਚਾਇਆ। ਤੇ ਇਹਦੇ ਇਹਦੇ ਲਈ ਮਤਲਬ ਇਹ ਕਿੰਨੀ ਕੁ ਜਦੋਜਹਿਦ ਹੋਈ ਹੋਣੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਅਦਾਲਤਾਂ ਦੇ ਵਿੱਚ ਜਾਣਾ ਕੋਈ ਸੌਖਾ ਕੰਮ ਨਹੀਂ ਹੈਗਾ। ਆਰਥਿਕ ਤੌਰ ਤੇ ਬੰਦਿਆਂ ਦੀਆਂ ਜ਼ਮੀਨਾਂ ਵਿਕ ਜਾਂਦੀਆਂ, ਟੁੱਟ ਜਾਂਦੀਆਂ, ਔਰ ਉਹ ਉਹ ਬੀਬੀ ਜਿਹਦਾ ਕਿ ਸਾਰੇ ਸਾਰੇ ਖਤਮ ਹੋ ਗਏ ਸੀਗੇ, ਉਹ ਅਖੀਰ ਤੱਕ ਉਹਨੇ ਜਿੰਨੀ ਦ੍ਰਿੜਤਾ ਦੇ ਨਾਲ ਲੜਾਈ ਲੜੀ ਹੈ, ਵਾਕਈ ਮਤਲਬ ਇਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਉਹਦਾ ਸਤਿਕਾਰ ਕਰਨਾ ਬਣਦਾ ਹੈ।
ਇਹਦੇ ਮਤਲਬ ਦੋ ਪਹਿਲੂ ਆ ਗਏ, ਇੱਕ ਤਾਂ ਇੰਨੀ ਦਲੇਰੀ ਤੇ ਦ੍ਰਿੜਤਾ ਤੇ ਇੱਕ ਇੰਨਾ ਵਿਸ਼ਵਾਸ ਰੱਖਣਾ ਕਾਨੂੰਨ ਦੇ ਵਿੱਚ, ਫਿਰ ਸੁਪਰੀਮ ਕੋਰਟ 'ਚ ਦੁਬਾਰੇ ਕੇਸ ਗਿਆ। ਦੂਸਰਾ, ਜਿਹੜੇ ਕਾਨੂੰਨ ਦੇ ਵਿੱਚ ਯਕੀਨ ਰੱਖਦੇ ਆ ਉਹਨਾਂ ਨੂੰ ਹੌਸਲਾ ਹੋਇਆ ਕਿ ਬਿਲਕੁਲ ਕੋਈ ਨਾ ਕੋਈ ਹੈ ਹਜੇ ਇਨਸਾਫ ਦੇਣ ਵਾਲੇ ਬੰਦੇ, ਚੰਗੇ ਜੱਜ ਵੀ ਬੈਠੇ ਨੇ, ਸੁਪਰੀਮ ਕੋਰਟ ਵੀ ਇੱਕ ਬੈਠੀ ਹੈ ਜਿੱਥੇ ਲੋਕਾਂ ਨੂੰ ਫੇਥ ਹੈ। ਵਕੀਲ ਭਾਈਚਾਰੇ 'ਚ ਕਿਸ ਤਰ੍ਹਾਂ ਦੀ ਚਰਚਾ ਸੀ ਇਸ ਕੇਸ ਨੂੰ ਲੈ ਕੇ ਕਿ ਵਧੀਆ ਹੋਇਆ, ਚੰਗਾ ਹੋਇਆ? ਕਿਉਂਕਿ ਆਪਾਂ ਗੁਰਦੇਵ ਸਿੰਘ ਕੌਂਕੇ ਦਾ ਕੇਸ ਵੀ ਇਸ ਨਾਲ ਜੋੜ ਕੇ ਦੇਖ ਸਕਦੇ ਹਾਂ ਕਿ ਕੁਝ ਲੋਕ ਤਾਂ ਉਮੀਦ ਹੁਣ ਮਿਟਾ ਚੁੱਕੇ ਨੇ ਕਿ ਹੁਣ ਓਨੇ ਗਵਾਹ ਨਹੀਂ ਰਹੇ, ਮੁਲਜ਼ਮ ਵੀ ਖਤਮ ਹੋ ਗਏ, ਕਿ ਸੱਚ ਜ਼ਾਹਰ ਕਰ ਦਿਓ, ਤੱਥ ਦੱਸ ਦਿਓ ਕਿ ਹੋ ਸਕਦਾ ਇਸ ਕੇਸ 'ਚ ਇਨਸਾਫ ਨਾ ਮਿਲੇ। ਇੱਕ ਨਵੀਂ ਉਮੀਦ ਜਾਗੀ ਆ ਪੰਜਾਬ ਦੇ ਪੰਥਕ ਭਾਈਚਾਰੇ ਨੂੰ, ਸਿੱਖਾਂ ਨੂੰ, ਕਿ ਕੌਂਕੇ ਕੇਸ ਦੇ ਵਿੱਚ ਇਨਸਾਫ ਮਿਲ ਸਕਦਾ।
ਦੇਖੋ, ਵਕੀਲ ਭਾਈਚਾਰੇ ਨੂੰ ਇਹ ਬਹੁਤ ਮਤਲਬ ਕੀ ਕਹਿੰਦੇ ਆ ਵੀ ਇੱਕ ਛੋਟੀ ਜਿਹੀ ਆਸ ਦੀ ਕਿਰਨ ਨਜ਼ਰ ਆਈ ਆ, ਕਿਉਂਕਿ ਇਸ ਤੋਂ ਪਹਿਲਾਂ ਜੇ ਆਪਾਂ ਗੁਰਦੇਵ ਸਿੰਘ ਕੌਂਕੇ ਤੋਂ ਪਹਿਲਾਂ ਆਪਾਂ ਦਿੱਲੀ ਦਾ ਕੇਸ ਦੀ ਵੀ ਜ਼ਿਕਰ ਕਰ ਲਈਏ ਨਾ, ਦਿੱਲੀ ਦੇ ਵਿੱਚ ਜਿਹੜੀ ਸਿੱਖਾਂ ਦੇ ਵਿੱਚ ਉਹਦੀ ਨਸਲਕੁਸ਼ੀ ਹੋਈ ਚੁਰਾਸੀ ਦੇ ਵਿੱਚ, ਉੱਥੇ ਹਜ਼ਾਰਾਂ ਬਿਲਕਿਸ ਬਾਨੋ ਵਰਗੀਆਂ ਬੀਬੀਆਂ ਦੇ ਰੇਪ ਵੀ ਹੋਇਆ, ਕਤਲ ਵੀ ਹੋਇਆ। ਉੱਥੇ ਹਾਈ ਕੋਰਟ ਵੀ ਸੀਗੀ, ਸੁਪਰੀਮ ਕੋਰਟ ਵੀ ਸੀਗੀ, ਸਾਰਾ ਤਾਣਾ ਬਾਣਾ ਸੀਗਾ ਪੁਲਿਸ ਦੀ ਸ਼ਹਿ ਦੇ ਨਾਲ। ਤੁਸੀਂ ਦੇਖੋ ਇਹਨਾਂ ਦੋਨਾਂ ਸਿਸਟਮ ਦੇ ਵਿੱਚ, ਇੱਥੇ ਵੀ ਪੁਲਿਸ ਦੀ ਸ਼ਹਿ ਦੇ ਨਾਲ ਲੀਡਰਾਂ ਨੇ ਕੋਲ ਖੜ ਕੇ ਪੁਲਿਸ ਨੇ ਮਦਦ ਕਰਨ ਦੀ ਬਜਾਏ ਇਹ ਸਾਰੇ ਰੇਪ ਕਰਵਾਏ, ਸਾਰੇ ਕਤਲ ਕਰਾਏ। ਇਸੇ ਤਰੀਕੇ ਨਾਲ ਗੁਜਰਾਤ ਦੇ ਵਿੱਚ ਪੁਲਿਸ ਦੀ ਪੂਰੀ ਸ਼ਮੂਲੀਅਤ ਰਹੀ, ਇਸੇ ਤਰੀਕੇ ਨਾਲ ਮਨੀਪੁਰ ਦੇ ਵਿੱਚ ਈਸਾਈ ਭਾਰੇ ਭਾਈਚਾਰੇ ਨਾਲ ਹੋਇਆ, ਉੱਥੇ ਵੀ ਸ਼ਮੂਲੀਅਤ ਰਹੀ। ਕਹਿਣ ਦਾ ਭਾਵ ਆ ਵੀ ਇੱਥੇ ਸਾਰੇ ਜਿਹੜਾ ਸਿਸਟਮ ਜਦੋਂ ਪੋਲੀਟੀਕਲ ਲੋਕਾਂ ਦੇ ਪ੍ਰਭਾਵ ਅਧੀਨ ਪੁਲਿਸ ਸਿਸਟਮ ਨੂੰ ਹਾਈਜੈਕ ਕਰ ਲਿਆ ਜਾਂਦਾ, ਤਾਂ ਅਜਿਹੇ ਘਿਨਾਉਣੇ ਜਿਹੜੇ ਕੰਮ ਆ ਉਹ ਹੋਣ ਦੇ ਵਿੱਚ ਆਉਂਦੇ ਆ। ਤੇ ਇਹ ਹੋਇਆ ਜਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਦੀ ਤੁਸੀਂ ਗੱਲ ਕਰਦੇ ਹੋ, ਭਾਈ ਗੁਰਦੇਵ ਸਿੰਘ ਕੌਂਕੇ ਦੇ ਕੇ ਦੇ ਕੇਸ ਦੇ ਵਿੱਚ ਸਿਰਫ ਜਿਹੜਾ ਇੱਕ ਸਵਰਨ ਘੋਟਣਾ, ਇੱਕ ਹਰਭਗਵਾਨ ਸਿੰਘ ਸੋਢੀ ਆ, ਉਹ ਦੋਵਾਂ ਦੀ ਮੌਤ ਹੋਈ ਆ, ਬਾਕੀ ਸਾਰੇ ਜਿਉਂਦੇ ਬੈਠੇ ਆ। ਤੇ ਗੱਲ ਤਾਂ ਦੇਖਣ ਵਾਲੀ ਇਹ ਆ ਵੀ ਜਿਹੜੀ ਮੌਜੂਦਾ ਸਰਕਾਰ ਆ ਇਸ ਕੇਸ ਨੂੰ ਕਿਸੇ ਅੰਜਾਮ ਤੱਕ ਪਹੁੰਚਾਉਂਦੀ ਆ ਨਹੀਂ ਪਹੁੰਚਾਉਂਦੀ, ਤੇ ਇਹ ਇਹ ਸਮਾਂ ਦੱਸੂਗਾ। ਤੇ ਉਹ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਆ ਉਹਦੇ ਵਿੱਚ ਸਾਰਾ ਕੁਝ ਹੈਗਾ। ਖਾਲੀ ਖਾਲੀ ਗੁਰਦੇਵ ਸਿੰਘ ਕੌਂਕੇ ਨਹੀਂ, ਇਹੋ ਜਿਹੇ ਬਹੁਤ ਕੇਸ ਹੋਏ ਆ ਪੰਜਾਬ ਦੀ ਧਰਤੀ ਤੇ। ਸ਼ਹੀਦ ਭਗਤ ਸਿੰਘ ਦਾ ਭਾਣਜਾ ਸੁਖਜੀਤ ਸਿੰਘ ਢੱਟ, ਉਹਦੀ ਵੀ ਲਾਸ਼ ਨਹੀਂ ਮਿਲੀ ਸੀਗੀ, ਉਹ ਵੀ ਟੋਟੇ ਟੋਟੇ ਕਰਕੇ ਰੋੜਤਾ ਸੀਗਾ। ਜਸਵੰਤ ਸਿੰਘ ਖਾਲੜਾ, ਗੁਰਦੇਵ ਸਿੰਘ ਦੇਬੂ ਸੀਗਾ, ਉਹਨੂੰ ਦੇਗ 'ਚ ਬਾਲਤਾ ਸੀਗਾ। ਹੋਰ ਬਹੁਤ ਸਾਰੇ ਜਿਨ੍ਹਾਂ ਨੂੰ ਰੂੰ ਲਪੇਟ ਕੇ ਅੱਗ 'ਚ ਉਹ ਮਤਲਬ ਅੱਗ ਦੇ ਨਾਲ ਸਾੜਤਾ ਸੀਗਾ। ਜੋ ਮੁਗਲਾਂ ਦੇ ਸਮੇਂ ਤਸੀਹੇ ਦਿੱਤੇ ਸੀਗੇ ਇਸ ਦੌਰ ਦੇ ਵਿੱਚ, ਉਹ ਤੋਂ ਵੀ ਵੱਧ ਖਤਰਨਾਕ ਤਸੀਹੇ ਦਿੱਤੇ ਆ, ਤੇ ਉਹ ਵੀ ਉਹਨਾਂ ਲੋਕਾਂ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਰਹੇ ਆ। ਇਹ ਵੀ ਤੁਸੀਂ ਇੱਕ ਇਤਿਹਾਸ ਦਾ ਇੱਕ ਜੇ ਪਰਦਾ ਖੋਲੋ, ਮਤਲਬ ਜਲਾਦ ਜਲਾਦ ਹਰੇਕ ਕੌਮ ਦੇ ਵਿੱਚ ਹੀ ਹੁੰਦੇ ਆ। ਇਹ ਜ਼ਰੂਰੀ ਨਹੀਂ ਆਪਾਂ ਮੁਗਲਾਂ ਨੂੰ ਨਿਸ਼ਾਨਾ ਬਣਾ ਦਿੰਦੇ ਹਾਂ ਔਰੰਗਜ਼ੇਬ ਦੇ ਟਾਈਮ, ਉੱਥੇ ਚੰਗੇ ਵੀ ਬਹੁਤ ਸੀਗੇ, ਗਨੀ ਖਾਨ ਨਬੀ ਖਾਨ ਵਰਗੇ ਵੀ ਸੀਗੇ ਤੇ ਹੋਰ ਬਹੁਤ ਸੀਗੇ, ਬਾਬਾ ਪੀਰ ਬੁੱਧੂ ਸ਼ਾਹ ਵਰਗੇ ਵੀ ਸੀਗੇ, ਰਾਏ ਕੱਲਾ ਵਰਗੇ ਸੀਗੇ, ਨੂਰਾ ਮਾਹੀ ਵਰਗੇ ਸੀਗੇ, ਪਰ ਇੱਥੇ ਜਲਾਦ ਆਪਣੇ ਹੀ ਸੀਗੇ, ਮਾਰਨ ਵਾਲੇ ਵੀ ਆਪਣੇ, ਤਸੀਹੇ ਦੇਣ ਵਾਲੇ ਵੀ ਆਪਣੇ, ਸਾਰੇ ਉਹ ਸੀਗੇ। ਸੋ ਇਹ ਤਾਂ ਇੱਕ ਵੱਖਰਾ ਸਿਸਟਮ ਆ। ਗੱਲ ਇਹ ਆ ਵੀ ਇਸ ਕੇਸ ਦੇ ਨਾਲ ਲੋਕਾਂ ਲੋਕ ਇਹ ਸੋਚਦੇ ਆ ਕਿ ਜਿਹੜੇ ਚੁਰਾਸੀ ਦੇ ਵਿੱਚ ਨਸਲਕੁਸ਼ੀ ਹੋਈ ਆ ਵੀ ਕੀ ਉਹਨਾਂ ਨੂੰ ਵੀ ਇਨਸਾਫ ਮਿਲੂਗਾ। ਇਹ ਇੱਕ ਪ੍ਰਸ਼ਨ ਚਿੰਨ੍ਹ ਆ, ਕਿਉਂਕਿ ਅੱਜ ਵੀ ਅਦਾਲਤਾਂ ਦੇ ਉੱਪਰ ਪ੍ਰਸ਼ਨ ਚਿੰਨ੍ਹ ਅਦਾਲਤਾਂ ਦੇ ਵਿੱਚ। ਤਾਂ ਇੱਥੇ ਤੱਕ ਮੈਂ ਦੱਸਣਾ ਚਾਹੂੰਗਾ ਵੀ ਜਿਹੜਾ ਜਸਵੰਤ ਸਿੰਘ ਖਾਲੜੇ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਕੇਸ ਕਰਿਆ ਸੀਗਾ, ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਕੇਸ ਕੱਢਿਆ ਸੀਗਾ। ਜਦੋਂ ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਗਿਆ ਸੀਗਾ ਤਾਂ ਉਹਨਾਂ ਨੇ ਪੱਚੀ ਸੌ ਲਾਸ਼ਾਂ ਦਾ ਜਿਹੜਾ ਕੇਸ ਦੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਮੁਆਵਜ਼ਾ ਦੇਣ ਦਾ ਉਹਨਾਂ ਨੇ ਆਰਡਰ ਕੀਤੇ ਸੀਗੇ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹਦਾ ਮਤਲਬ ਸੁਪਰੀਮ ਕੋਰਟ ਨੇ ਮੰਨਿਆ ਸੀਗਾ ਵੀ ਪੱਚੀ ਸੌ ਦਾ ਨਜਾਇਜ਼ ਕਤਲ ਹੋਇਆ, ਪਰ ਉਹਨਾਂ ਉਹਨਾਂ ਕੇਸਾਂ ਦੇ ਵਿੱਚ ਵੀ ਕਿਸੇ ਨੂੰ ਕੋਈ ਜ਼ਿੰਮੇਵਾਰੀ ਤੈਅ ਨਹੀਂ ਕੀਤੀ ਗਈ, ਕਿਸੇ ਪੁਲਿਸ ਅਫਸਰ ਨੂੰ ਨਹੀਂ ਸਜ਼ਾ ਦਿੱਤੀ ਗਈ, ਕਿਸੇ ਨੂੰ ਨਹੀਂ ਹੋਈ। ਸੋ ਇਹ ਤਾਂ ਇੱਕ ਬੜਾ ਪੰਜਾਬ ਦਾ ਜਿਹੜਾ ਇੱਕ ਸਿਸਟਮ ਆ, ਇੱਕ ਬੜਾ ਵੱਖਰਾ ਹੈ, ਇਹ ਇੱਕ ਵੱਖਰੀ ਕਹਾਣੀ ਆ, ਵੱਖਰਾ ਇਤਿਹਾਸ ਆ, ਇਨਸਾਫ ਆ ਜਿਹੜਾ ਦੂਰ ਤੱਕ ਨਜ਼ਰ ਨਹੀਂ ਆਉਂਦਾ। ਪਰ ਬਿਲਕਿਸ ਬਾਨੋ ਵਾਲੇ ਕੇਸ ਦੇ ਇੱਕ ਜਿਹੜੀ ਮੈਂ ਗੱਲ ਕਰਦਾ, ਉੱਥੇ ਇੱਕ ਬੈਸਟ ਬੇਕਰੀ ਕਾਂਡ ਵੀ ਹੋਇਆ ਸੀਗਾ, ਜਿਹਦੇ ਪਰਿਵਾਰ ਦੇ ਉੱਨੀ ਵੀਹ ਜੀ ਮਾਰੇ ਗਏ ਸੀਗੇ। ਉਹ ਵੀ ਇੱਕ ਐਮਪੀ ਰੈਂਕ ਦਾ ਬੰਦਾ ਸੀਗਾ ਸਾਰਾ ਪਰਿਵਾਰ, ਪਰ ਉਹਦੀ ਜਿਹੜੀ ਉਹ ਬੀਬੀ ਆ ਉਹਨਾਂ ਦੀ ਕਜਾਕੀ ਆ, ਬਜ਼ੁਰਗ ਹੋ ਗਈ, ਉਹਨੂੰ ਵੀ ਵਿਚਾਰੀ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਤੇ ਉਸ ਤੋਂ ਬਾਅਦ ਮੈਂ ਹੋਰ ਦੱਸਣਾ ਚਾਹੁੰਦਾ ਵੀ ਇਸ ਜਿਹੜੇ ਇਹ ਬੰਦੇ ਆ ਨਾ, ਇਹ ਇੱਕ ਇਹ ਕੋਈ ਵੱਡੇ ਲੀਡਰ ਨਹੀਂ ਹੈਗੇ, ਇਹ ਛੋਟੇ ਮੋਟੇ ਅਹੁਦੇਦਾਰ ਸੀਗੇ ਜਿਹੜੇ ਕਤਲੋਗਾਰ ਸੀਗੇ। ਉੱਥੇ ਕੁੰਡਲਾਨੀ ਵਰਗੀ ਸੀਗੀ ਮੰਤਰੀ ਜਿਹਦੀ ਕੋ ਸਜ਼ਾ ਹੋਣ ਤੋਂ ਬਾਅਦ ਛੱਡ ਦਿੱਤੀ ਗਈ। ਇੱਕ ਬਜਰੰਗੀ ਬਾਬੂ ਸੀਗਾ ਜਿਹਦੀ YouTube ਤੇ ਤੁਸੀਂ ਸਰਚ ਕਰੋਗੇ ਤੁਹਾਨੂੰ ਪਤਾ ਲੱਗ ਜੂਗਾ, ਜਿਹੜਾ ਸ਼ਰੇਆਮ ਕਹਿ ਰਿਹਾ ਵੀ ਮੈਨੇ ਉਸਕੇ ਖੰਜਰ ਮਾਰਾ ਉਸਕੇ ਪੇਟ ਮੇਂ ਤਾਂ ਉਸਕਾ ਬੱਚਾ ਤੜਫਤਾ ਹੁਆ ਮੇਰੇ ਸਾਹਮਣੇ ਮਰ ਗਿਆ, ਔਰ ਇੱਕ ਪੱਤਰਕਾਰ ਨੇ ਉਸਕੀ ਵੀਡੀਓ ਬਣਾਈ। वो पत्रकार ने जो वीडियो बनाई तो मैंने उस पत्रकार को पेट्रोल पाकर उसी समय ਫਿਨਿਸ਼ ਕਰ ਦਿਆ। ਸੋ ਇਸ ਤਰ੍ਹਾਂ ਦੀਆਂ ਕਹਾਣੀਆਂ ਉਹ ਇਹੋ ਜਿਹੇ ਲੋਕਾਂ ਦਰਿੰਦੇ ਅੱਜ ਵੀ ਆ। ਤੇ ਪਤਾ ਨਹੀਂ, ਮੈਂ ਤਾਂ ਇੱਕ ਗੱਲ ਤੇ ਹੈਰਾਨ ਹੁੰਦਾ ਵੀ ਇਹਨਾਂ ਬਲਾਤਕਾਰੀ ਲੋਕਾਂ ਦੇ ਨਾਲ ਸਰਕਾਰਾਂ ਕਿਉਂ ਰਿਆਇਤ ਕਰਦੀਆਂ। ਆ ਰਾਮ ਰਹੀਮ ਦਾ ਵੀ ਲਾ ਲਓ ਸੀ, ਆ ਰਾਮ ਰਹੀਮ ਦੇ ਦੋ ਬਲਾਤਕਾਰਾਂ 'ਚ ਸਜ਼ਾ ਹੋਈ ਵੀ ਆ, ਸਜ਼ਾ ਯਾਫਤਾ ਤੇ ਕਤਲਾਂ 'ਚ ਵੀ ਆ, ਪਰ ਇਹਨੂੰ ਪੰਜ ਪੰਜ ਵਾਰ ਪੈਰੋਲ ਮਿਲ ਜਾਂਦੀ ਆ ਤੇ ਇਹਦੇ ਪ੍ਰਵਚਨ ਵੀ ਕਰਾਏ ਜਾਂਦੇ ਆ, ਤੇ ਲੀਡਰ ਜਾ ਕੇ ਬੀਜੇਪੀ ਦੇ ਵੱਡੇ ਵੱਡੇ ਲੀਡਰ ਵੋਟਾਂ ਦੇ ਲਈ ਉਹਦੇ ਚਰਨਾਂ ਨੂੰ ਗੋਡੇ ਹੱਥ ਲਾਉਂਦੇ ਆ, ਨਤਮਸਤਕ ਹੁੰਦੇ ਆ। ਤੇ ਦੂਜੇ ਪਾਸੇ ਜੇ ਪੈਰੋਲ ਤੇ ਕੋਈ ਪੰਜਾਬ ਦੇ ਵਿੱਚ ਐਨ ਐਸ ਏ ਦੇ ਵਿੱਚ ਲੱਗਿਆ ਹੋਇਆ ਕੈਦੀ ਜੀ ਤੇ ਨਜਾਇਜ਼ ਵਿਚਾਰੇ ਤੇ ਲੱਗੀ ਉਹ ਆ ਜਾਂਦਾ ਤਾਂ ਉਹਨੂੰ ਐਮਪੀ ਨੂੰ ਮਿਲਣ ਵੀ ਦਿੱਤਾ ਜਾਂਦਾ। ਕੁਲਵੰਤ ਸਿੰਘ ਰੌਕੇ ਦੇ ਕੇਸ ਦੀ ਗੱਲ ਕਰਦਾ, ਕੱਲ੍ਹ ਪਰਸੋਂ ਅਖਬਾਰਾਂ 'ਚ ਖਬਰਾਂ ਵੀ ਸਿਮਰਨਜੀਤ ਸਿੰਘ ਮਾਨ ਐਮਪੀ ਉਹਨੂੰ ਮਿਲਣ ਜਾਂਦਾ ਪੈਰੋਲ ਆਏ ਨੂੰ, ਪਰ ਉਹਨੂੰ ਇਜਾਜ਼ਤ ਨਹੀਂ ਮਿਲਦੀ ਤੇ ਦੂਜੇ ਪਾਸੇ ਪ੍ਰਵਚਨ। ਸੋ ਪੰਜਾਬ ਦਾ ਕੇਸ ਬਿਲਕੁਲ ਮੇਰੇ ਹਿਸਾਬ ਦੇ ਵਿੱਚ ਡਿਫਰੈਂਟ ਪੰਜਾਬ ਨੂੰ ਅਜੇ ਤੱਕ ਪੰਜਾਬ ਦੇ ਲੋਕਾਂ ਨੂੰ, ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਚੁਰਾਸੀ ਦੇ ਵਿੱਚ ਸੋਲਾਂ ਕਮਿਸ਼ਨ ਬਣੇ, ਕੋਈ ਇਨਸਾਫ ਨਹੀਂ ਮਿਲਿਆ। ਅੱਜ ਵੀ ਜਿਹੜੇ ਉੱਥੇ ਦੇ ਦੋਸ਼ੀਆਂ, ਟਾਈਟਲਰ, ਕਮਲਨਾਥ ਵਰਗੇ ਬਹੁਤ ਵੱਡੇ ਵੱਡੇ ਪੁਲਿਸ ਅਫਸਰ ਉੱਦਾਂ ਹੀ ਦੰਦ ਲਾਉਂਦੇ ਫਿਰਦੇ ਆ। ਜੇਕਰ ਚੁਰਾਸੀ ਦੇ ਵਿੱਚ ਇਨਸਾਫ ਮਿਲ ਜਾਂਦਾ ਤਾਂ ਗੁਜਰਾਤ ਵਾਲਾ ਜਿਹੜਾ ਸੀਗਾ ਇਹ ਕਾਂਡ ਨਹੀਂ ਹੋਣਾ ਸੀਗਾ। ਤੇ ਗੱਲ ਤਾਂ ਇਹ ਆ, ਇਹ ਜਿਹੜੇ ਰੇਪਾਂ ਦਾ ਜਿਹੜਾ ਰੇਪ ਰੇਪਿਸਟਾਂ ਨੂੰ ਉਤਸ਼ਾਹਤ ਕੀਤਾ ਗਿਆ ਤਾਂ ਉੱਥੋਂ ਦੇ ਰੇਪਿਸਟਾਂ ਨੂੰ ਵੀ ਸਜ਼ਾ ਉਹਨਾਂ ਨੇ ਇਹ ਇਹ ਗੁਨਾਹ ਨਹੀਂ ਕਰਨੇ ਸੀਗੇ। ਨਾ ਮਨੀਪੁਰ ਦੇ ਵਿੱਚ ਹੁੰਦਾ, ਜਿਵੇਂ ਮਨੀਪੁਰ ਦੇ ਵਿੱਚ ਇੱਕ ਈਸਾਈ ਜਿਹੜੀ ਉਹਦੇ ਭਾਈਚਾਰੇ ਦੇ ਜਦੋਂ ਜ਼ੁਲਮ ਹੁੰਦਾ, ਇੱਕ ਫੌਜੀ ਆ ਕਾਰਗਿਲ ਦੇ ਵਿੱਚ ਬੜੀ ਉਹਦੀ ਦੇਣ ਆ, ਉਹਦੀ ਵਾਈਫ ਨੂੰ ਨਿਰਵਸਤਰ ਕਰਕੇ ਦੋ ਸੌ ਬੰਦਿਆਂ ਵੱਲੋਂ ਘੁਮਾਇਆ ਜਾਂਦਾ, ਉਹਦੀ ਵੀਡੀਓ ਬਣਾਈ ਜਾਂਦੀ ਆ, ਪਰ ਕੋਈ ਵੀ ਉਸ ਤਰ੍ਹਾਂ ਦਾ ਜਿਹੜਾ ਸਜ਼ਾ ਮਿਲਣੀ ਚਾਹੀਦੀ ਆ ਅਜੇ ਤੱਕ ਨਜ਼ਰ ਨਹੀਂ ਆ ਰਹੀ। ਸੋ ਇਹ ਤਾਂ ਦੇਖੋ ਇੱਥੇ ਦਾ ਦ੍ਰਿਸ਼ ਆ, ਪਰ ਫਿਰ ਵੀ ਅਸੀਂ ਇੱਕ ਆਸ ਦੀ ਕਿਰਨ ਜ਼ਰੂਰ ਜਾਗੀ ਆ। ਤੇ ਅੱਜ ਵੀ ਵਕੀਲ ਕਹਿ ਰਹੇ ਸੀਗੇ, ਕਈ ਇੱਕ ਵਕੀਲ ਦੀ ਮੈਂ ਤੁਹਾਨੂੰ ਦੱਸਾਂ ਵੀ ਇੱਕ ਵਕੀਲ ਤਾਂ ਇੱਥੇ ਤਾਂ ਕਹਿ ਰਿਹਾ ਸੀਗਾ, ਬੜਾ ਸੀਨੀਅਰ ਵਕੀਲ ਆ, ਵੀ ਬਰਾੜ ਸਾਹਿਬ ਕਈ ਵਾਰ तो ऐसे महसूस होता है भी इस देश को छोड़कर किसी और देश जहाँ को कानून का राज हो वहां चले जाएं। ਇਸ ਤਰ੍ਹਾਂ ਦੀ ਵੀ ਗੱਲ।